ਅਣਖੀ ਅਣਖ ਵੀ ਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵੇ ਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵੇ ਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਮੌਤ ਤੋਂ ਡਰਨਾ, ਮੌਤ ਤੋਂ ਡਰਨਾ, ਰਾਸ ਨਹੀਂ ਗੈਰਤ ਵਾਲਿਆਂ ਨੂੰ।
ਚਾ ਚੜ ਜਾਂਦਾ, ਚਾ ਚੜ ਜਾਂਦਾ, ਮੌਤ ਵੇਖ ਸਰਬਾਲਿਆਂ ਨੂੰ।
ਖੂਨੀ ਖਾਰੇ ਨਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਅਣਖੀ ਅਣਖ ਵੇ ਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ। ਅਣਖੀ ਅਣਖ ਵੇ ਆ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।
ਓ ਮਿੱਥ ਨਿਸ਼ਾਨਾ, ਮਿੱਥ ਨਿਸ਼ਾਨਾ, ਪਿੱਛੇ ਹਟਣਾ ਸਿੱਖਿਆ ਨਹੀਂ।
ਹਾਰ ਜਾਵਣਾ, ਹਾਰ ਜਾਵਣਾ, ਜ਼ੁਲਮ ਵੇਖ ਕੇ ਸਿੱਖਿਆ ਨਹੀਂ।
ਸਿਰ ਨਾਲ ਬੋਲ ਪਗਾ ਜਾਂਦੇ, ਜਾਨ ਦੀ ਬਾਜੀ ਲਾ ਜਾਂਦੇ।